ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ। ਅੱਜ ਪਿੰਡ ਪੰਬਾ ਹਾਜੀ ਤੋਂ ਅ, ਜਿਹੜੇ ਪੰਚਾਇਤ ਮੈਂਬਰ ਸੀਗੇ ਉਹ ਲਗਭਗ ਆਏ ਆ ਤੇ ਸਾਡੇ ਨਾਲ ਗੁਰਨਾਮ ਸਿੰਘ ਸਾਡੀ ਸਮੂਹ ਮਜ਼ਦੂਰ ਵੈਲਫੇਅਰ ਸਭਾ ਵੱਲੋਂ ਸਰਕਲ ਪ੍ਰਧਾਨ ਵੀ ਪਹੁੰਚੇ ਹੋਏ ਆ। ਮੈਂ ਬੇਨਤੀ ਕਰੂੰਗਾ ਗੁਰਨਾਮ ਸਿੰਘ ਨੂੰ। ਗੁਰਨਾਮ ਸਿੰਘ ਜੀ, ਅੱਜ ਤੁਸੀਂ ਇੱਥੇ ਡਿਪਟੀ ਕਮਿਸ਼ਨਰ ਦਫ਼ਤਰ ਪਹੁੰਚਣ ਦੇ ਨਾਲ ਅ, ਕੀ ਮੇਨ ਮੰਗ ਲੈ ਕੇ ਆਏ ਹੋ?
ਸਰ ਜੀ, ਸਾਡੀ
ਬੋਲੋ ਮਾੜਾ ਜਿਹਾ।
ਅਜੇ ਤਰੀਕ ਸੀ ਤੇ ਉਹ ਮੌਕੇ ਤੇ ਨਹੀਂ ਹੈਗੇ ਸੀ, ਕਹਿੰਦੇ ਸਾਨੂੰ ਬੁਖਾਰ ਹੈ ਤੇ ਬਹੁਤ ਖਰਾਬ ਕੀਤਾ।
ਹਾਂਜੀ।
ਅੱਗੇ ਤਰੀਕਾਂ ਤੇ ਵੀ ਇੰਨਾ ਹੀ ਕਹਿੰਦੇ ਆ, ਜਿਹੜੇ ਪੈਸੇ ਦਿੰਦੇ ਆ ਉਹ ਟੱਪ ਜਾਂਦੇ ਆ, ਉਹ ਬਾਅਦ ਸਾਡੀ ਆਵਾਜ਼ ਨਹੀਂ ਨਿਕਲਦੀ ਬਾਹਰ। ਜੋ ਵੀ ਇਹ ਦਰਖਾਸਤ ਦੇਵੇ ਤਾਂ ਉਹ ਨੱਪ ਲੈਂਦੇ ਨੇ। ਆਰ ਟੀ ਆਈ ਨੂੰ ਛੇ ਮਹੀਨੇ ਹੋ ਗਏ ਨੇ ਪਾਈ ਨੂੰ, ਸਾਡੀ ਸੁਣਾਈ ਨਹੀਂ ਹੁੰਦੀ। ਤੇ ਅਸੀਂ ਇਹ ਚਾਹੁੰਦੇ ਹਾਂ ਵੀ ਸਾਡੇ ਸੱਚਾਈ ਹੋਣੀ ਚਾਹੀਦੀ ਹੈ।
ਮੈਂ ਬੇਨਤੀ ਕਰੂੰਗਾ ਗੁਰਨਾਮ ਸਿੰਘ ਜੀ, ਸਭ ਤੋਂ ਪਹਿਲਾਂ ਤਾਂ ਇਹ ਆ ਕਿ ਆਰਟੀਆਈ ਦਾ ਪ੍ਰੋਸੈਸ ਕੀ ਕਹਿੰਦਾ ਕਿ ਪਹਿਲੀ ਦਰਖਾਸਤ ਅਸੀਂ ਪਾਉਣ ਤੋਂ ਬਾਅਦ ਚ ਤੀਹਾਂ ਦਿਨਾਂ ਬਾਅਦ ਅਸੀਂ ਇੱਕ ਫਸਟ ਅਪੀਲ ਪਾਉਣੀ ਹੁੰਦੀ ਆ, ਉਹ ਹੁੰਦੀ ਆ ਜ਼ਿਲ੍ਹਾ ਅਧਿਕਾਰੀ ਨੂੰ।
ਹਾਂਜੀ ਹਾਂਜੀ।
ਉਸ ਤੋਂ ਬਾਅਦ ਸੈਕਿੰਡ ਅਪੀਲ ਹੁੰਦੀ ਆ, ਉਹ ਸਟੇਟ ਅਧਿਕਾਰੀ ਨੂੰ ਹੁੰਦੀ ਆ। ਸੈਕਿੰਡ ਅਪੀਲ ਤੀਹ ਦਿਨ ਬਾਅਦ, ਤੀਹ ਦਿਨ ਬਾਅਦ, ਯਾਨੀ ਕਿ ਨੱਬੇ ਦਿਨ ਦਾ ਪ੍ਰੋਸੈਸ ਆ। ਤੁਸੀਂ ਲਗਾਤਾਰ ਜਿਹੜੀ ਹੈਗੀ ਆ ਇਹ ਇਹਦੇ ਤੇ ਮਿਹਨਤ ਕਰੋ, ਮਿਲ ਜੇਗੀ, ਨਹੀਂ ਤਾਂ ਫਿਰ ਉੱਥੇ ਜਾ ਕੇ ਜਿਹੜੇ ਹੈਗੇ ਆ ਆਪਾਂ ਤਰੀਕਾ ਤੇ ਜਾਂਦੇ ਆ ਤੇ ਬੋਲਦੇ ਆ। ਮੈਂ ਹੁਣ ਬੇਨਤੀ ਕਰੂੰਗਾ ਕੈਮਰਾ ਮੈਨ, ਸਾਡੇ ਚ ਪੰਚਾਇਤ ਮੈਂਬਰ ਆਗੂ ਸਾਡੇ ਪਹੁੰਚੇ ਹੋਏ ਆ ਪਿੰਡ ਅਹ, ਪਿੰਡ ਕਿਹੜਾ? ਪੰਬਾ ਹਾਜੀ ਤੋਂ। ਮੈਂ ਬੇਨਤੀ ਕਰੂੰਗਾ ਦੋ ਮਿੰਟ ਲਈ ਉਹ ਵੀ ਆਪਣੇ ਵਿਚਾਰ ਦੱਸਣਗੇ।
ਠੀਕ।
ਮੈਂ ਜੀ ਸੋਨਾ ਸਿੰਘ ਮੈਂਬਰ। ਅਸੀਂ ਆਰਟੀਆਈ ਪਾਈ ਸੀ, ਦਰਖਾਸਤਾਂ ਦਿੱਤੀਆਂ ਨੇ ਪਿੰਡ ਦੇ ਵਿਕਾਸ ਵਾਸਤੇ, ਕੋਈ ਵੀ ਕੰਮ ਨਹੀਂ ਸਾਡੇ
ਇਹਨੇ ਦੋ ਨਾਲ ਕਰ ਪਿਛਾਂ ਪਿਛਾਂ ਕਰ, ਮੈਂਬਰਾਂ ਨਾਲ ਕਰ।
ਆਈ ਨੂੰ
ਪਿੰਡ ਹੋਇਆ। ਉਹਦੇ ਵਾਸਤੇ ਅਸੀਂ ਕਹਿਣਾ ਚਾਹੁੰਦੇ ਹਾਂ ਅਫਸਰਾਂ ਨੂੰ, ਪ੍ਰਸ਼ਾਸਨ ਨੂੰ ਕਿ ਸਾਡੇ ਪਿੰਡ ਬਾਰੇ ਕੁਛ ਨਾ ਕੁਛ ਸੋਚਿਆ ਜਾਵੇ।
ਆਈ ਇਹ ਪਾਣਾ ਹੀ ਆ।
ਜੇ ਨਹੀਂ ਸੋਚਿਆ ਜਾਂਦਾ ਤੇ ਅਸੀਂ ਅੱਗੇ ਤੋਂ ਅੱਗੇ ਤੁਰਾਂਗੇ। ਤੇ ਅਸੀਂ ਜਿਹੜੀ ਦਰਖਾਸਤ ਲਾਈ ਏ ਗਿਆਰਾਂ ਇੱਕ
ਚਲੋ
ਗਿਆਰਾਂ ਇੱਕ ਦੋ ਹਜ਼ਾਰ ਚੌਵੀ ਦੀ ਲਾਈ ਏ, ਤੇ ਅੱਜ ਤੱਕ ਕੋਈ ਵੀ ਉਹਦਾ ਰਿਜ਼ਲਟ ਨਹੀਂ ਆਇਆ। ਤੇ ਅੱਗੇ ਅਸੀਂ ਮੰਗ ਕਰਦੇ ਹਾਂ ਕਿ ਸਾਡੀ ਕੋਈ ਸੁਣਵਾਈ ਕੀਤੀ ਜਾਵੇ।
ਅਹ, ਹੋਰ ਕਿਹੜਾ ਜੀ ਪੰਚਾਇਤ ਮੈਂਬਰ ਜੀ? ਹਾਂਜੀ ਬਾਈ ਜੀ।
ਬੋਲ।
ਬੋਲ ਲੈ ਕੱਢਣ।
ਅਮਰਜੀਤ ਤੂੰ ਬੋਲ।
ਮੈਂ
ਹਾਂ, ਅੰਦਰ ਮੇਰੇ ਤੇਰਾ ਨੰਬਰ ਲਾ।
ਹਾਂ, ਸਾਡੇ ਪਿੰਡ ਦੇ ਸਰਪੰਚ ਨੇ ਸਾਡੀ ਕੋਈ ਕਾਰਵਾਈ ਨਹੀਂ ਕੀਤੀ, ਨਾ ਹੀ ਕਿਸੇ ਗੱਲ ਦਾ ਉਹਨਾਂ ਧਿਆਨ ਦਿੱਤਾ ਕਿ ਪਿੰਡ ਦੀ ਸਫਾਈ ਕਰਨੀ ਹੈ ਕਿ ਨਹੀਂ ਕਰਨੀ। ਕਿਸੇ ਗੱਲ ਦਾ ਉਹਨੇ ਗੌਰ ਨਹੀਂ ਕੀਤਾ। ਉਹਨੇ ਜੋ ਪੈਸਾ ਮਿਲਦਾ ਗ੍ਰਾਂਟ ਤੋਂ, ਉਹਨੇ ਸਾਰਾ ਆਪ- ਆਪਦੇ ਖਾਤੇ ਪਾਇਆ।
ਹਾਂਜੀ, ਆਓ ਜੀ, ਹੁਣ ਤੁਹਾਡਾ ਨੰਬਰ ਲੱਗ ਗਿਆ। ਕੀ ਨਾਮ ਕੀ ਹੈ ਆਪਣਾ?
ਗੁਰਮੇਜ, ਗੁਰਮੇਜ।
ਗੁਰਮੇਜ ਸਿੰਘ, ਪਿੰਡ ਭੰਬਾ ਹਾਜੀ, ਮੌਜੂਦਾ ਪੰਚਾਇਤ ਮੈਂਬਰ।
ਹਾਂ।
ਅਹ ਹੋਰ ਕਿਹੜੇ ਪੰਚਾਇਤ ਮੈਂਬਰ? ਕੀ ਨਾਮ ਆ ਜੀ?
ਮਹਿੰਦਰ ਸਿੰਘ ਪੰਚਾਇਤ ਮੈਂਬਰ।
ਆਓ ਆਓ। ਹਾਂਜੀ, ਪੰਚਾਇਤ ਮੈਂਬਰ।
ਉਹ ਅੱਲਾ ਨਹੀਂ ਜਾਣਾ।
ਉਹ ਬਸ ਬਸ ਇੱਥੇ ਰਹਿਣ ਦਿਓ। ਕੀ ਨਾਮ ਆ?
ਮਹਿੰਦਰ ਸਿੰਘ।
ਮਹਿੰਦਰ ਸਿੰਘ, ਪੰਚਾਇਤ ਮੈਂਬਰ ਮੌਜੂਦਾ।
ਹਾਂ।
ਬਿਲਕੁਲ ਬਾਈ ਨੇ ਗੱਲ ਕੀਤੀ, ਠੀਕ ਆ। ਹਾਂਜੀ, ਪਿੱਪਲ ਸਿੰਘ। ਤੇ ਜੋ ਬਾਈ ਨੇ ਗੱਲ ਕੀਤੀ, ਤੁਸੀਂ ਉਹਦੇ ਨਾਲ ਸਹਿਮਤ ਹੋ? ਸਾਥੀਓ, ਮੇਰੀ ਬੇਨਤੀ ਸੁਣੋ ਧਿਆਨ ਨਾਲ। ਬਹੁਤ ਖੁਸ਼ ਨਸੀਬ ਆ ਕਿ ਤੁਸੀਂ ਆਪਣੇ ਪਿੰਡਾਂ ਦੀ ਗ੍ਰਾਂਟ ਬਾਰੇ ਔਰ ਪਿੰਡ ਦੇ ਵਿਕਾਸ ਬਾਰੇ ਜਿਹੜੀਆਂ ਦਰਖਾਸਤਾਂ ਲਾਈਆਂ, ਲੇਕਿਨ ਤੁਸੀਂ ਮੰਗ ਤਾਂ ਕੀਤੀ, ਆਪਣੇ ਹੌਸਲੇ ਤਾਂ ਬੁਲੰਦ ਆ ਨਾ ਵੀ ਅਸੀਂ ਆਪਣੇ ਲੋਕਾਂ ਲਈ, ਆਪਣੇ ਵਿਕਾਸ ਲਈ ਤੇ ਆਪਣੇ ਵਿਕਾਸ ਲਈ ਜਿਹੜਾ ਪੈਸਾ ਆਇਆ ਉਹ ਨਜਾਇਜ਼ ਨਹੀਂ ਖਾਣ ਦੇਣਾ, ਨਹੀਂ ਖਾਣ ਦੇਣਾ।
ਨਹੀਂ ਨਹੀਂ ਖਾਣਾ, ਬਿਲਕੁਲ ਨਹੀਂ ਖਾਣਾ, ਬਿਲਕੁਲ ਨਹੀਂ ਖਾਣ ਦੇਣਾ।
ਸਹੀ ਗੱਲ ਆ, ਪਰ ਇਹ ਸੋਚ ਜੇ ਤੁਸੀਂ ਪਹਿਲੋਂ ਬਣਾਈ ਹੁੰਦੀ ਸ਼ੁਰੂ ਤੋਂ, ਅੱਜ ਛਿਹੱਤਰ ਸਾਲ ਹੋ ਗਏ ਵੋਟਾਂ ਪੈਂਦੀਆਂ, ਛਿਹੱਤਰ ਸਾਲਾਂ ਦੇ ਵਿੱਚ, ਛਿਹੱਤਰ ਸਾਲਾਂ ਦੇ ਵਿੱਚ ਕਿਸੇ ਨੇ ਪੰਚਾਇਤ ਨੂੰ ਪੁੱਛਿਆ ਹੀ ਨਹੀਂ, ਸਰਪੰਚ ਨੂੰ ਪੁੱਛਿਆ ਹੀ ਨਹੀਂ।
ਸਹੀ ਗੱਲ ਬਾਈ ਜੀ।
ਸਭ ਤੋਂ ਵੱਡੀ ਸਾਡੀ ਇਹ
ਬਾਈ ਜੀ, ਇੱਕ ਗੱਲ ਤੈਨੂੰ ਹੋਰ ਦੱਸਾਂ, ਜਿਹੜੀ ਮੇਰੀ ਗਲੀ ਲੰਘਦੀ ਨਾ, ਗਲੀ ਵੀ ਆਂਦੇ ਨਾ, ਇਹ ਚ ਆਪਣੇ ਆਪ ਐਸਟੀਮੇਟ ਕੋਲ ਪਾਸ ਹੋਇਆ ਇਹ ਗੱਲ ਦਾ।
ਹਾਂਜੀ,
ਕਿਉਂ ਉਹ ਗਲੀ ਮੇਨ ਹੈ, ਸਾਰਾ ਦੁਨੀਆ ਲੰਘਦੀ ਉੱਤੋਂ,
ਵੋਟਾਂ ਇਹਨਾਂ ਨੇ ਕਟਾਤੀਆਂ ਨੇ।
ਸਾਡਾ ਸਰਕਾਰੀ ਵੋਟਾਂ ਨਹੀਂ
ਉੱਟੇ ਘਟਾ ਦੇਣਾ ਕਿਹੜੀ ਗੱਲ ਤੋਂ? ਕਾਰਨ ਕੀ ਹੁੰਦਾ? ਜਿਹੜੀ ਮੇਨ ਗਲੀ ਏ, ਥਾਂ ਚੋਂ ਲੰਘਦੀ ਏ, ਮੇਨ ਸੜਕ ਏ, ਉੱਟ ਘਟਾ ਦੇਣੇ ਆ, ਕਿਹੜੀ ਗੱਲ ਤੋਂ?
ਤੂੰ ਮੇਰੇ ਹੋਟਲ ਕੱਟਿਆ, ਹੋਟਲ ਕੱਟੇ ਗਏ। ਕੱਟੀਆਂ ਗਈਆਂ।
ਚਲੋ ਜਿਹੜੀ ਵੋਟ ਦੀ ਗੱਲ ਆ ਉਹ ਆਪਾਂ ਮੈਂ ਦੱਸਣਾ ਤੁਹਾਨੂੰ ਕਿ ਬੀਐਲਓ ਨੇ ਵੋਟ ਕੱਟੀ ਹੁੰਦੀ ਆ। ਬੀਐਲਓ ਜਦੋਂ ਵੋਟ ਕੱਟਦਾ ਨਾ, ਬਗੈਰ ਵਾਰਸਾਂ ਦੇ ਐਫੀਡੇਵਿਟ ਤੋਂ ਬਿਨਾਂ ਵੋਟ ਨਹੀਂ ਕੱਟ ਸਕਦਾ, ਲੇਕਿਨ ਉਹ ਗੈਰ ਕਾਨੂੰਨੀ ਆ। ਉਹਦੀ ਕਾਰਵਾਈ ਦੀ ਤੁਸੀਂ ਮੰਗ ਕਰੋ। ਆਪਾਂ ਜਲਦੀ ਇਹ ਜਿਹੜਾ ਤੁਹਾਡਾ ਕਾਰਵਾਈ ਰੁਕੀ ਦਾ ਗੱਲ ਆ ਨਾ, ਇਹ ਮਸਲਾ
ਅਸੀਂ ਤਾਂ ਇਹ ਆਨੇ ਆ ਵੀ ਸਾਡੇ ਪਿੰਡ ਦਾ ਸੁਧਾਰ ਹੋਣਾ ਚਾਹੀਦਾ, ਸਾਡੇ ਪਿੰਡ ਦਾ ਸੁਧਾਰ ਹੋਣਾ ਚਾਹੀਦਾ, ਗਲੀਆਂ ਵਾਲੀਆਂ ਬਣੀਆਂ ਚਾਹੀਦੀਆਂ ਨੇ, ਅਸੀਂ ਇਹ ਚਾਹੁੰਦੇ ਹਾਂ।
ਨਹੀਂ ਪਹਿਲੇ
ਬਣੇਗਾ, ਬਣੇਗਾ। ਉਹ ਪੈਸਾ ਵੀ ਜਿਹੜਾ ਖਾਦਾ ਉਹ ਵੀ ਹੜੱਪ ਜਿਹੜਾ ਹੋਇਆ ਉਹ ਵੀ ਕਢਾਵਾਂਗੇ।
ਕਿਉਂ, ਕਿਹੜੀ ਗੱਲ ਤੋਂ?
ਪਰ ਸੁਣੋ, ਬਿਲਕੁਲ ਠੀਕ ਆ। ਸਭ ਤੋਂ ਪਹਿਲਾਂ ਤਾਂ ਹੁਣ ਵੋਟਾਂ ਦੀ ਲੋੜ ਆ, ਵੋਟਾਂ ਦੀ ਕਾਰਵਾਈ ਪਾ ਕੇ ਤੇ ਵੋਟਾਂ ਦੀ ਜੇ ਕਾਰਵਾਈ ਤੁਸੀਂ ਅੱਜ ਪਾਉਂਦੇ ਹੋ ਤੇ ਹੋ ਸਕਦਾ ਹੈ ਕਿ ਆਹ ਜਿਹੜੇ ਇਲੈਕਸ਼ਨ ਆ, ਇਲੈਕਸ਼ਨਾਂ ਦੇ ਵਿੱਚ ਪਹਿਲੋਂ ਪਹਿਲੋਂ ਤਿਆਰੀ ਕਰ ਲਓ ਤੇ ਪਿੰਡ ਦੇ ਜਿਹੜੇ ਤੁਹਾਡੇ ਇਲੈਕਸ਼ਨ ਹੋ ਜਾਏ।
ਜੇ ਮੰਨ ਕੇ ਚੱਲੋ, ਮੰਨੋ ਜੇ ਕੇਜਰੀਵਾਲ ਕੇਜਰੀਵਾਲ ਰਹਿ ਸਕਦਾ, ਕੇਜਰੀਵਾਲ ਰਹਿ ਸਕਦਾ, ਇਹ ਕਿਉਂ ਨਹੀਂ? ਅਸੀਂ ਕਰਾਂਗੇ, ਮੰਗ ਕਰਾਂਗੇ ਅਸੀਂ।
ਕਿੰਨੀਆਂ ਵੋਟਾਂ ਕੱਟੀਆਂ ਗਈਆਂ?
ਆ ਇੱਕ ਤਾਂ ਇਹ ਇਹ ਜਿਹੜਾ ਬੋਲਦਾ ਪਿਆ ਆ ਬੰਦਾ ਹੀ ਨਹੀਂ, ਇਹ ਜਿਹੜਾ ਮੁੰਡਾ ਬੋਲਦਾ ਪਿਆ ਸਿੰਘ।
ਪੰਚਾਇਤ ਮੈਂਬਰ।
ਇਹ ਇਹ
ਅੱਛਾ, ਇੱਕੇ ਦੀ ਹੈ ਜੀ।
ਇਹ ਨਹੀਂ ਪੰਚਾਇਤ ਮੈਂਬਰ ਹੀ ਨਾਮ ਹੀ ਹੈ।
ਦਾ ਡੈਡੀ
ਹਾਂ, ਦੂਜੀ।
ਤੇ ਇੱਕ ਇਹ ਦੋ ਹੋ ਗਈਆਂ, ਦੋ ਅੱਖੀ ਤਾਂ ਮਾਰ ਕਿੰਨੀਆਂ ਨੇ ਵੋਟਾਂ ਕੱਟੀਆਂ ਗਈਆਂ?
ਹਾਂ
ਵੋਟਾਂ ਵਾਹ ਵਾਹ ਕੱਟੀਆਂ ਗਈਆਂ ਸਾਰੇ। ਇੱਕ ਆ ਹੀਰੋ ਕੇ ਸਿੰਘ, ਬੂਟਾ ਸਿੰਘ।
ਹਾਂ।
ਇਹ ਤਾਂ ਕੋਈ
ਬੰਦ ਕਰਦੀ।
ਬੜਾ ਜ਼ਿਆਦਾ।
ਚੱਲ।